ਡੈਡੀ, ਆਪਾਂ ਇੱਥੇ ਕਿਹੜੇ ਪਿੰਡ ਆ ਗਏ ਆ?
ਲੈ ਪੁੱਤ, ਆਪਾਂ ਨਾ ਇੱਥੇ ਰਿਸ਼ਤੇਦਾਰਾਂ ਦੇ ਆਏ ਆ। ਆਪਾਂ ਨਾ ਇੱਥੇ ਖੂਬ ਨਜ਼ਾਰੇ ਲੈਣੇ ਆ। ਉਹ ਆਪਾਂ ਨੂੰ ਨਾ ਚੰਗਾ ਖਿਲਾਊ ਪਿਲਾਊਗੇ ਤਾਂ ਆਪਾਂ ਨੂੰ ਬਹੁਤ ਵਧੀਆ ਚੀਜ਼ਾਂ ਮਿਲਣੀਆਂ ਇੱਥੇ ਖਾਣ ਨੂੰ। ਆ ਜਾ।
ਮੰਮੀ ਨੇ ਤਾਂ ਘਰੇ ਖਾਣਾ ਬਣਾਇਆ ਸੀ ਨਾ, ਤੁਸੀਂ ਮੰਮੀ ਨੂੰ ਦੱਸਿਆ।
ਉਹ ਪੁੱਤ, ਤੇਰੇ ਮੰਮੀ ਦੇ ਖਾਣੇ ਤੋਂ ਬਚਣ ਲਈ ਤਾਂ ਮੈਂ ਤੈਨੂੰ ਇੱਥੇ ਲੈ ਕੇ ਆਇਆ। ਉਹ ਮੈਂ ਤਾਂ ਤੇਰੀ ਮਾਂ ਦਾ ਰੋਜ਼ ਰੋਜ਼ ਦਾ ਖਾਣਾ ਖਾ ਕੇ ਨਾ ਅੱਕ ਗਿਆ ਆ।
ਡੈਡੀ, ਇਹ ਗੱਲ ਆ, ਮੰਮੀ ਇੰਨਾ ਖਰਾਬ ਖਾਣਾ ਬਣਾਉਂਦੀ ਆ, ਭਿਖਾਰੀ ਵਾਂਗੂ ਰਿਸ਼ਤੇਦਾਰਾਂ ਦੇ ਜਾਣਾ ਪੈਂਦਾ।
ਉਹ ਪੁੱਤ, ਜ਼ਿਆਦਾ ਨਹੀਂ ਬੋਲੀਦਾ ਹੁੰਦਾ, ਐਵੇਂ ਭਿਖਾਰੀ ਭਿਖਾਰੀ ਕਰੀ ਜਾਂਦਾ। ਜੇ ਮੈਂ ਭਿਖਾਰੀ ਆ ਨਾ, ਤੂੰ ਵੀ ਫਿਰ ਭਿਖਾਰੀ ਦਾ ਮੁੰਡਾ ਹੀ ਵੱਜਣਾ ਹੈ। ਚੁੱਪ ਕਰਕੇ ਤੁਰ ਚੱਲ ਆ, ਰਿਸ਼ਤੇਦਾਰਾਂ ਚੱਲੀਏ। ਉਹ ਲਾਗੇ ਹੀ ਆ ਗਿਆ ਉਹਨਾਂ ਦਾ ਘਰ। ਜਾ, ਆ ਜਾ ਮੇਰਾ ਪੁੱਤ, ਅੱਜ ਮੈਂ ਤੈਨੂੰ ਰਿਸ਼ਤੇਦਾਰਾਂ ਦੇ ਲੈ ਕੇ ਚੱਲਦਾ ਤੇ ਆਪਾਂ ਨੂੰ ਚੰਗਾ ਹੀ ਖਾਣ ਪੀਣ ਨੂੰ ਮਿਲਣਾ। ਆਪਾਂ ਖੂਬ ਖਾਵਾਂਗੇ ਐ ਪੇਟ ਭਰ ਕੇ। ਆ ਜਾ, ਆ ਜਾ ਮੇਰਾ ਗੈਰੀ ਪੁੱਤ। ਉਹ ਹਾਂਜੀ, ਕਿੱਦਾਂ, ਘਰੇ ਹੀ ਆ ਜੀ?
ਹਾਂਜੀ ਹਾਂਜੀ, ਘਰੇ ਹੀ ਆ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭੋਲਾ ਜੀ। ਹਾਂਜੀ, ਹੋਰ ਕਿੱਦਾਂ ਭੋਲਾ ਜੀ, ਅੱਜ ਕਿੱਦਾਂ ਆਉਣਾ ਹੋਇਆ? ਅਸੀਂ ਬੜੇ ਦਿਨਾਂ ਦੇ ਤੁਹਾਨੂੰ ਉਡੀਕਦੇ ਸੀਗੇ ਜੀ।
ਲੱਗਦਾ ਬੱਚੇ ਸਕੂਲੇ ਗਏ ਆ, ਘਰ ਵਿੱਚ ਕੋਈ ਰੌਣਕ ਮੇਲਾ ਜਿਹਾ ਹੈ ਨਹੀਂਗਾ। ਹੈਂ, ਉਹ ਮੈਂ ਅੱਜ ਗੈਰੀ ਪੁੱਤ ਨੂੰ ਲੈ ਕੇ ਆਇਆ, ਮੈਂ ਕਿਹਾ ਚੱਲ ਤੈਨੂੰ ਮੈਂ ਰਿਸ਼ਤੇਦਾਰਾਂ ਦੇ ਘੁਮਾ ਕੇ ਲਿਆਉਂਦਾ, ਨਾਲੇ ਮੈਂ ਕਿਹਾ ਤੈਨੂੰ ਉੱਥੇ ਖੂਬ ਨਜ਼ਾਰੇ ਦਿਖਾ ਕੇ ਲਿਆਉਂਦਾ। ਬੈਠ ਮੇਰਾ ਗੈਰੀ ਪੁੱਤ, ਬੈਠ।
ਜਾਓ ਉੱਠ ਕੇ, ਤੁਸੀਂ ਇਹਨਾਂ ਵਾਸਤੇ ਚਾਹ ਚੂਹ ਬਣਾ ਕੇ ਲਿਆਓ। ਅੱਜ ਨਜ਼ਾਰੇ ਆਉਣਗੇ ਨਜ਼ਾਰੇ, ਇਹਨਾਂ ਨੂੰ ਪੂਰੇ ਨਜ਼ਾਰੇ ਦਵਾ ਕੇ ਭੇਜਾਂਗੇ।
ਚਾਹ ਨਾਲ ਸਮੋਸੇ ਵੀ ਲੈ ਆਵਾਂ ਇਹਨਾਂ ਵਾਸਤੇ? ਇੰਨੀ ਦੇਰ ਬਾਅਦ ਸਾਡੇ ਘਰੇ ਆਏ ਆ।
ਹਾਂਜੀ ਹਾਂਜੀ, ਕੋਈ ਨਹੀਂ, ਚਲੋ ਮੰਗਾ ਲਓ।
ਦੇਖਿਆ ਗੈਰੀ ਪੁੱਤ, ਚਾਹ ਨਾਲ ਸਮੋਸੇ ਆਉਣ ਲੱਗੇ ਆ। ਮੈਂ ਤੈਨੂੰ ਕਿਹਾ ਸੀ ਨਾ, ਜੋ ਤੂੰ ਰਿਸ਼ਤੇਦਾਰਾਂ ਦੇ ਲੈ ਕੇ ਚੱਲੂਗਾ, ਉੱਥੇ ਨਜ਼ਾਰੇ ਹੋਣੇ, ਪੂਰੇ ਨਜ਼ਾਰੇ। ਦੇਖੀਂ ਇਹਨੇ ਅੱਜ ਆਪਣੀ ਨਾ ਖੂਬ ਸੇਵਾ ਕਰਨੀ ਆ। ਆਹ ਦੇਖਿਆ ਪੁੱਤ, ਨਜ਼ਾਰੇ ਆ ਗਏ ਨਜ਼ਾਰੇ। ਲੈ ਸਮੋਸੇ, ਚਾਹ, ਬਿਸਕੁਟ ਵੀ।
ਮੁੰਡੇ ਨੂੰ ਵੀ ਸਮੋਸੇ ਦਿਓ ਖਾਣ ਨੂੰ।
ਅੱਛਾ ਜੀ, ਅੱਛਾ। ਲੈ ਪੁੱਤ।
ਅੰਕਲ, ਮੇਰੇ ਡੈਡੀ ਨੂੰ ਦੇ ਦਿਓ ਖਾਣ ਨੂੰ।
ਬੇਟਾ, ਤੂੰ ਇਦਾਂ ਕਿਉਂ ਕਹਿਣਾ?
ਫਿਰ ਇਹ ਡੈਡੀ ਨੇ ਮੰਮੀ ਦੀਆਂ ਹੀ ਖਾਣੀਆਂ।
ਕੀ ਮਤਲਬ ਗੈਰੀ ਪੁੱਤ?
ਉਹ ਕੁਛ ਨਹੀਂ, ਕੁਛ ਨਹੀਂ, ਇਹ ਤਾਂ ਐਵੇਂ ਹੀ ਬੋਲਦਾ ਰਹਿੰਦਾ। ਚਲੋ ਤੁਸੀਂ ਸਮੋਸੇ ਸ਼ੁਰੂ ਕਰੋ।
ਲੈ ਪੁੱਤ, ਤੂੰ ਵੀ ਖਾ ਸਮੋਸਾ, ਲੈ ਨਜ਼ਾਰੇ।
ਡੈਡੀ, ਨਜ਼ਾਰੇ।
ਚੱਕੋ, ਇੰਨੀ ਤਾਂ ਚੱਕੋ, ਹੋਰ ਮੰਗਾ ਲਾਂਗੇ।
ਡੈਡੀ, ਤੁਸੀਂ ਤਾਂ ਸ਼ਰਾਬਾਂ ਪੀ ਜਾਂਦੇ, ਮੈਂ ਕੀ ਪੀਊਂਗਾ?
ਉਹ ਜਿੱਦਾਂ ਤੇਰੀ ਮਾਂ ਮੇਰਾ ਖੂਨ ਪੀਂਦੀ ਆ ਨਾ, ਤੂੰ ਵੀ ਉੱਦਾਂ ਮੇਰਾ ਖੂਨ ਪੀ ਜਾ। ਆ ਪੀ ਲੈਣ ਦੇ ਮਾੜੀ ਮੋਟੀ, ਆ 6 ਮਹੀਨਿਆਂ ਬਾਅਦ ਤਾਂ ਮਿਲੀ ਆ ਪੀਣ ਨੂੰ।
ਹਾਂਜੀ ਭੋਲਾ ਜੀ, ਹੋਰ ਦੱਸੋ, ਹੋਰ ਤੁਹਾਡੀ ਕੀ ਸੇਵਾ ਕਰੀਏ? ਹੋਰ ਖਾਣ ਨੂੰ ਕੀ ਬਣਾਈਏ ਤੁਹਾਡੇ ਲਈ?
ਲੈ ਯਾਰ, ਤੁਸੀਂ ਤਾਂ ਨਾ ਨਜ਼ਾਰੇ ਲਿਆ ਤੇ। ਆ ਦੇਖ ਪੁੱਤ, ਕਿੱਦਾਂ ਰਿਸ਼ਤੇਦਾਰਾਂ ਦੀ ਸੇਵਾ ਕਰਦੇ ਆ। ਤੁਸੀਂ ਇਦਾਂ ਕਰੋ, ਮੈਂ ਤੁਹਾਨੂੰ ਜ਼ਿਆਦਾ ਖੇਚਲ ਨਹੀਂ ਦੇਣੀ ਹੈਗੀ, ਤੁਸੀਂ ਨਾ ਮੁਰਗਾ ਮੁਰਗਾ ਬਣਾ ਲਓ।
ਈਸ਼ਾ, ਜਾਓ ਤੁਸੀਂ ਭੋਲਾ ਜੀ ਵਾਸਤੇ ਚਿਕਨ ਚੁਕਨ ਦਾ ਇੰਤਜ਼ਾਮ ਕਰੋ ਜਾ ਕੇ।
ਲੈ, ਮੈਂ ਕਿਹਾ ਅੱਜ ਦਾ ਚਿਕਨ ਖਾ ਕੇ ਨਾ ਨਜ਼ਾਰੇ ਆ ਗਏ ਨਜ਼ਾਰੇ।
ਨਜ਼ਾਰੇ ਆ ਗਏ, ਮੈਂ ਕਿਹਾ ਨਜ਼ਾਰੇ। ਇਦਾਂ ਦੇ ਰਿਸ਼ਤੇਦਾਰਾਂ ਦੇ ਆਉਣਾ ਚਾਹੀਦਾ। ਨਜ਼ਾਰੇ ਆ ਗਏ, ਨਜ਼ਾਰੇ। ਖਾ ਖਾ ਪੁੱਤ, ਤੂੰ ਵੀ ਚੱਕ ਚਿਕਨ, ਚੱਕ ਚੱਕ। ਇਦਾਂ ਦੇ ਨਜ਼ਾਰੇ ਪੁੱਤ ਕਿਤੇ ਆਉਣੇ ਆ? ਚੱਕ ਚੱਕ ਮੇਰਾ ਪੁੱਤ। ਗੈਰੀ ਪੁੱਤ, ਦੇਖਿਆ, ਰਿਸ਼ਤੇਦਾਰਾਂ ਦੇ ਜਾ ਕੇ ਤਾਂ ਆਪਾਂ ਨੂੰ ਨਜ਼ਾਰਾ ਹੀ ਆ ਗਿਆ, ਨਜ਼ਾਰਾ ਹੀ ਹੈ। ਕਿੰਨੀ ਉਹਨੀ ਸੇਵਾ ਕੀਤੀ ਆ। ਆ ਜਾ, ਤੇਰੀ ਮਾਂ ਦੀਆਂ ਵੀ ਚਾਰ ਕੁ ਸੁਣ ਲਈਏ ਹੁਣ, ਆ ਜਾ। ਏ ਆਸ਼ਾ, ਅੱਜ ਮੇਰੇ ਲਈ ਰੋਟੀ ਨਾ ਬਣਾਵੀਂ, ਮੇਰਾ ਅੱਜ ਪੇਟ ਫੁੱਲ ਵਾ।
ਕਿਉਂ, ਕੀ ਗੱਲ ਆ? ਅੱਜ ਤੂੰ ਵਰਤ ਰੱਖਿਆ?
ਕਿਉਂ, ਮੈਂ ਕਿਉਂ ਵਰਤ ਰੱਖਾਂ? ਵਰਤ ਰੱਖਣ ਮੇਰੇ ਦੁਸ਼ਮਣ। ਉਹ ਮੈਂ ਵਰਤ ਰੱਖ ਕੇ ਬਿਮਾਰ ਹੋਣਾ?
ਕਿਉਂ ਫਿਰ ਤੂੰ ਅੱਜ ਮੂੰਹ ਦੀ ਮਸ਼ੀਨ ਨੂੰ ਆਰਾਮ ਦੇਣਾ?
ਉਹ ਮੈਂ ਮੂੰਹ ਦੀ ਮਸ਼ੀਨ ਨੂੰ ਆਰਾਮ ਨਹੀਂ ਦੇਣਾ। ਅੱਜ ਮੈਂ ਰਿਸ਼ਤੇਦਾਰਾਂ ਦੇ ਨਾ ਚੰਗਾ ਖਾ ਪੀ ਕੇ ਆਇਆ, ਉਹਨੇ ਚੰਗੀ ਮੇਰੀ ਸੇਵਾ ਕੀਤੀ ਆ, ਉਹਨੇ ਬੜੇ ਨਜ਼ਾਰੇ ਦਿੱਤੇ ਆ।
ਇਹਦਾ ਕੀ ਮਤਲਬ ਹੋਇਆ? ਤੈਨੂੰ ਘਰੇ ਚੰਗਾ ਖਾਣਾ ਨਹੀਂ ਮਿਲਦਾ?
ਉਹ ਚੰਗਾ ਖਾਣਾ ਸਵਾਹ ਮਿਲਦਾ? ਜਦੋਂ ਨਾ ਤੂੰ ਬੁੜ ਬੁੜ ਕਰਕੇ ਅੱਗ ਤੇ ਰੋਟੀਆਂ ਸੇਕਦੀ ਆ, ਏਦਾਂ ਲੱਗਦਾ ਰੋਟੀਆਂ ਅੱਗ ਤੇ ਨਹੀਂ ਆ ਤੇਰੀ ਜ਼ੁਬਾਨ ਤੇ ਸੇਕੀਆਂ ਆ। ਨਾਲੇ ਤੂੰ ਮਿਰਚਾਂ ਚ ਤੁੰਨ ਕੇ ਪਾ ਦਿੰਦੀ ਆ। ਉਹ ਮਿਰਚਾਂ ਤੇ ਅੱਗ ਵਾਲੀ ਰੋਟੀ ਕੋਈ ਬੰਦਾ ਕਿੰਨੀ ਕੁ ਦੇਰ ਖਾਊਗਾ?
ਅੱਛਾ, ਮੈਂ ਤੈਨੂੰ ਅੱਗ ਖਵਾਉਂਦੀ ਆ। ਹੁਣ ਤੂੰ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਰੋਟੀਆਂ ਖਾਵੀਂ, ਮੇਰੇ ਤੋਂ ਨਾ ਮੰਗੀਂ।
ਲੈ ਦੱਸ, ਆ ਜਿੱਦਾਂ ਮੇਰੇ ਸਿਰ ਤੇ ਚੜ੍ਹਦੀ ਹੁੰਦੀ ਆ, ਓਦਾਂ ਇਹ ਚੁਬਾਰੇ ਦੀਆਂ ਪੌੜੀਆਂ ਚੜ੍ਹੀ ਜਾਂਦੀ ਆ। ਆ ਚੱਲ ਆ ਪੁੱਤ, ਬਹਿ ਜਾ ਆਰਾਮ ਨਾਲ ਆ ਅੰਦਰ। ਆ ਮੋਬਾਈਲ ਵੀ ਯਾਰ ਕੀ ਚੀਜ਼ ਬਣਾਈ ਆ ਕਿਸੇ ਬੰਦੇ ਨੇ, ਹੈਂ? ਚੰਗੇ ਭਲੇ ਵਿਹਲੇ ਬੰਦੇ ਦਾ ਟਾਈਮ ਪਾਸ ਹੋ ਜਾਂਦਾ ਇਹਦੇ ਤੇ।
Daddy, daddy.
ਉਹ ਕੀ ਹੋਇਆ? ਤੇਰੀ ਮਾਂ ਘਰੋਂ ਭੱਜ ਗਈ?
ਡੈਡੀ, ਮੰਮੀ ਨਹੀਂ ਘਰੋਂ ਭੱਜੀ। ਮੰਮੀ ਦੇ ਘਰੇ ਆ ਜਾਓ, ਆਪਣੇ ਘਰੇ ਨਜ਼ਾਰੇ ਆਏ ਆ।
ਆਪਣੇ ਘਰੇ ਨਜ਼ਾਰੇ ਆਏ ਆ? ਉਹ ਲੱਗਦਾ ਉਹ ਰਿਸ਼ਤੇਦਾਰ ਜਿਨ੍ਹਾਂ ਦੇ ਘਰੇ ਆਪਾਂ ਨਜ਼ਾਰੇ ਲੈ ਕੇ ਆਏ ਸੀ ਨਾ, ਉਹੀ ਆਏ ਹੋਣੇ। ਆ ਜਾ ਦੇਖੀਏ, ਆ ਜਾ, ਆ ਜਾ, ਆ ਜਾ ਪੁੱਤ, ਦੇਖੀਏ ਕਿਹੜੇ ਨਜ਼ਾਰੇ ਆਏ ਆ। ਉਹ ਬੱਲੇ ਬੱਲੇ ਬੱਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭੋਲਾ ਜੀ।
ਕੀ ਹਾਲ ਚਾਲ ਆ?
ਬਸ ਵਧੀਆ ਜੀ।
ਪੁੱਤ, ਮੱਥਾ ਟੇਕ ਲੈ। ਇਹ ਤਾਂ ਪੁੱਤ ਉਹੀ ਰਿਸ਼ਤੇਦਾਰ ਆ ਜਿਨ੍ਹਾਂ ਦੇ ਘਰੇ ਆਪਾਂ ਨਜ਼ਾਰੇ ਲੈ ਕੇ ਆਏ ਸੀਗੇ।
ਹਾਂਜੀ ਭੋਲਾ ਜੀ, ਮੈਂ ਕਿਹਾ ਤੁਸੀਂ ਵੀ ਸਾਡੇ ਘਰ ਖਾਣ ਪੀਣ ਦੇ ਨਜ਼ਾਰੇ ਲੈ ਕੇ ਆਏ ਸੀਗੇ, ਮੈਂ ਕਿਹਾ ਅਸੀਂ ਵੀ ਭਰਾ ਦੇ ਘਰ ਜਾਈਏ ਅੱਜ।
ਉਹ ਮੇਰੀ ਗੱਲ ਸੁਣ, ਉਹ ਆਪਣੇ ਘਰੇ ਆ ਰਿਸ਼ਤੇਦਾਰ ਆਏ ਆ, ਇਹਨਾਂ ਵਾਸਤੇ ਚਾਹ ਹੀ ਬਣਾ ਲਾ।
ਚਲੋ ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਆ।
ਉਹ ਚਾਹ ਨਹੀਂ ਬਣਾਉਣੀ ਇਹਨਾਂ ਨੂੰ, ਤੇਰਾ ਦਿਮਾਗ ਖਰਾਬ ਆ? ਚਾਹ ਬਣਾਉਣ ਨਾਲ ਗੈਸ ਪਤਾ ਕਿੱਦਾਂ ਬਣਦੀ ਆ? ਇਹਦੇ 'ਚ ਤਾਂ ਮੈਨੂੰ ਪਹਿਲੇ ਗੈਸ ਮੁੱਕੀ ਲੱਗਦੀ ਆ, ਹੈਂ? ਖਾਲੀ ਸਿਲੰਡਰ ਵਰਗਾ ਇਹਦਾ ਸਰੀਰ ਆ, ਇਹਨਾਂ ਨੂੰ ਕਾਹਦੀ ਚਾਹ ਪਿਲਾਉਣੀ ਆ?
ਅੱਛਾ, ਫਿਰ ਯਾਰ ਸਮੋਸੇ ਹੀ ਮੰਗਾ ਲਓ।
ਹਾਂਜੀ ਹਾਂਜੀ, ਤੁਸੀਂ ਬੈਠੋ, ਮੈਂ ਸਮੋਸੇ ਲੈ ਕੇ ਆਈ।
ਉਹ ਬਹਿ ਜਾ, ਸਮੋਸੇ ਲੈ ਕੇ ਆਈ। ਉਹ ਸਮੋਸਿਆਂ 'ਚ ਤੇਲ ਪਤਾ ਕਿੰਨਾ ਹੁੰਦਾ ਆ? ਸਾਡੇ ਇੱਥੇ ਹਲਵਾਈ ਆ ਜਿਹੜੇ, ਉਹ ਕਿਸੇ ਕੰਮ ਦੇ ਸਮੋਸੇ ਵੀ ਨਹੀਂ ਬਣਾਉਂਦੇ। ਸਮੋਸੇ ਦੇ ਤਿੰਨ ਮੂੰਹ ਹੁੰਦੇ ਆ, ਤੁਹਾਡਾ ਤਾਂ ਮੂੰਹ ਹੀ ਇੱਕ ਇੱਕ ਵਾ, ਐਵੇਂ ਬਿਮਾਰ ਹੋ ਜੂਗੇ। ਇਦਾਂ ਦੀਆਂ ਚੀਜ਼ਾਂ ਨਹੀਂ ਖਾਈਦੀਆਂ। ਸਾਡੇ ਪਿੰਡ ਦਾ ਕੋਈ ਡਾਕਟਰ ਵੀ ਹੈ ਨਹੀਂਗਾ। ਇਦਾਂ ਦੀਆਂ ਚੀਜ਼ਾਂ ਨਹੀਂ ਖਾਈਦੀਆਂ ਹੁੰਦੀਆਂ। ਜੇ ਕੁਝ ਹੋਰ ਖਾਣਾ ਪੀਣਾ ਤਾਂ ਤੁਸੀਂ ਮੈਨੂੰ ਹੁਕਮ ਲਾਓ।
ਘਰ ਆਏ ਰਿਸ਼ਤੇਦਾਰਾਂ ਨਾਲ ਨਾ ਇਦਾਂ ਨਹੀਂ ਕਰੀਦੀ ਹੁੰਦੀ ਆ। ਮੈਂ ਇਦਾਂ ਕਰਦੀ ਆ, ਮੈਂ ਇਹਨਾਂ ਵਾਸਤੇ ਕੋਕ ਲੈ ਕੇ ਆਉਂਦੀ ਆ।
ਉਹ ਰਹਿਣ ਦੇ ਕੋਕ, ਬਹਿ ਜਾ। ਓਏ ਉਹਦੇ ਵਿੱਚ ਕੈਮੀਕਲ ਪਤਾ ਕਿੰਨੇ ਹੁੰਦੇ ਆ? ਤੁਸੀਂ ਵੀਡੀਓ ਦੇਖੋ, ਉਹਦੇ ਨਾਲ ਪੀ ਕੇ ਤਾਂ ਕਈਆਂ ਬੰਦਿਆਂ ਦੀਆਂ ਨਾ ਪੇਟ ਦੀਆਂ ਨਾੜਾਂ ਹੀ ਖਰਾਬ ਹੋ ਜਾਂਦੀਆਂ। ਇਸੇ ਕਰਕੇ ਨਾ ਇਦਾਂ ਦੀਆਂ ਚੀਜ਼ਾਂ ਨਹੀਂ ਪੀਈਦੀਆਂ ਹੁੰਦੀਆਂ।
ਚਲੋ ਏਦਾਂ ਕਰੋ, ਸਾਨੂੰ ਤਾਂ ਭੁੱਖ ਲੱਗੀ ਆ, ਖਾਣ ਲਈ ਪੀਜ਼ਾ ਬਰਗਰ ਹੀ ਮੰਗਾ ਲਓ।
ਉਹ ਪੀਜ਼ਾ ਬਰਗਰ? ਇੱਥੇ ਸਾਡੇ ਪਿੰਡ ਵਿੱਚ ਜਿਹੜਾ ਪੀਜ਼ਾ ਬਰਗਰ ਮਿਲਦਾ ਨਾ, ਉਹ ਹਫ਼ਤਾ ਹਫ਼ਤਾ ਪੁਰਾਣਾ ਹੁੰਦਾ ਉਹ। ਉਹ ਚਟਣੀ ਇੰਨੀ ਖਰਾਬ ਹੁੰਦੀ ਆ ਨਾ ਉੱਥੇ, ਉਹ ਪੁੱਛ ਹੀ ਨਾ। ਉਹ ਤੁਸੀਂ ਨਾ ਖਾਓ। ਇੱਕ ਵਾਰੀ ਨਾ ਉੱਥੇ ਕੁੱਤੇ ਨੇ ਖਾ ਲਿਆ ਸੀ, ਉਹ ਵਿਚਾਰਾ 3 ਦਿਨ ਹਸਪਤਾਲ ਪਿਆ ਰਿਹਾ। ਤੁਸੀਂ ਤਾਂ ਫੇਰ ਬੰਦੇ ਆ, ਤੁਸੀਂ ਬਿਮਾਰ ਹੋ ਜੂਗੇ।
ਚੱਲ ਫੇਰ ਯਾਰ, ਤੂੰ ਹੋਰ ਤਾਂ ਕੁਛ ਮੰਗਵਾਉਣਾ ਨਹੀਂ, ਫੇਰ ਪੈਗ ਸ਼ੈਗ ਦਾ ਹੀ ਇੰਤਜ਼ਾਮ ਕਰ ਲਾ।
ਓਏ ਪਾਗਲਾ, ਪੈਗ ਸ਼ੈਗ ਲਾਉਣਾ ਤੈਨੂੰ ਪਤਾ ਬੰਦੇ ਦਾ ਲੀਵਰ ਖਰਾਬ ਹੋ ਜਾਂਦਾ, ਪਤਾ ਨਹੀਂ ਪੇਟ ਦੀਆਂ ਕਿੰਨੀਆਂ ਕੁ ਬਿਮਾਰੀਆਂ ਲੱਗਦੀਆਂ। ਓਏ ਅੱਜ ਕੱਲ੍ਹ ਕਿਹੜੀ ਨਾਲੇ ਸ਼ਰਾਬ ਚੰਗੀ ਆਉਂਦੀ ਆ, ਹੈਂ? ਉਹੀ ਜਿਹੜੇ ਚਾਰ ਪੈਸੇ ਆ, ਉਹ ਬੱਚਿਆਂ ਤੇ ਲਾਓ। ਉਹ ਤੂੰ ਸਾਨੂੰ ਮਿਲਣ ਗਿਲਣ ਆਇਆ, ਪੀ ਕੇ ਤੂੰ ਗਾਲਾਂ ਕੱਢੂਗਾ ਜਾਂ ਕਿਸੇ ਨਾਲ ਲੜ ਪਿਆ, ਸਾਡੀ ਕਿੰਨੀ ਬਦਨਾਮੀ ਹੋਣੀ ਆ। ਸ਼ਰਾਬ ਨਹੀਂ ਪੀਈਦੀ ਹੁੰਦੀ। ਹੋਰ ਕੋਈ ਸੇਵਾ ਦੱਸ, ਹੋਰ ਦੱਸ, ਤੇਰੇ ਲਈ ਜੋ ਕਹੇ ਮੰਗਾ ਲੈਂਦੇ ਆ।
ਚੱਲ ਫੇਰ ਯਾਰ, ਹਰੇਕ ਚੀਜ਼ ਨੂੰ ਤਾਂ ਤੂੰ ਨਾ ਕਰੀ ਜਾਂਦਾ, ਫੇਰ ਮੁਰਗਾ ਮੁਰਗਾ ਹੀ ਮੰਗਾ ਲਾ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਬੈਠੋ, ਆਪਾਂ ਨਾ ਇਹਨਾਂ ਵਾਸਤੇ ਮੁਰਗਾ ਹੀ ਮੰਗਵਾ ਲੈਂਦੇ ਆ।
ਲੈ ਮੁਰਗਾ! ਉਹ ਮੇਰੀ ਗੱਲ ਸੁਣ, ਮੁਰਗਾ ਨਹੀਂ ਅਸੀਂ ਖਾਂਦੇ। ਇਦਾਂ ਕਿਸੇ ਦੀ ਜੀਵ ਹੱਤਿਆ ਥੋੜੀ ਕਰੀਦੀ ਆ। ਜਿੱਦਾਂ ਤੁਹਾਡਾ ਦਿਲ ਕਰਦਾ ਘੁੰਮਣ ਫਿਰਨ ਨੂੰ ਸਾਰੇ ਪਾਸੇ, ਉਹ ਮੁਰਗਿਆਂ ਦਾ ਜੀ ਵੀ ਤਾਂ ਕਰਦਾ ਹੀ ਆ, ਹੈਂ? ਇਦਾਂ ਕਿਸੇ ਦੀ ਹੱਤਿਆ ਨਹੀਂ ਕਰੀਦੀ ਹੁੰਦੀ। ਦੱਸ, ਹੈਂ, ਕਮਲੀਆਂ ਜਿਹੀਆਂ ਗੱਲਾਂ ਕਰਨ ਡਈ ਆ।
ਚੱਲ ਚੰਗਾ ਭਰਾਵਾ, ਤੂੰ ਨਹੀਂ ਕੁਛ ਖਵਾਉਣਾ, 20 ਚੀਜ਼ਾਂ ਦੇ ਤੂੰ ਨਾਂ ਗਿਣਾਤੇ ਆ। ਐਡੇ ਘਟੀਆ ਰਿਸ਼ਤੇਦਾਰ ਮੈਂ ਨਹੀਂ ਦੇਖੇ ਹੈਗੇ। ਉਹ ਚੱਲ ਉੱਠ ਤੂੰ ਵੀ, ਏਦਾਂ ਦੇ ਭੁੱਖਿਆਂ ਜਿਹਿਆਂ ਦੇ ਘਰ ਆ ਕੇ ਬੈਠੇ ਆ।
ਮੇਰੀ ਗੱਲ ਸੁਣ, ਆਪ ਤਾਂ ਤੁਸੀਂ ਦੋਨੋਂ ਜਣੇ ਉਸ ਦਿਨ ਉਹਨਾਂ ਦੇ ਘਰੇ ਇੰਨਾ ਕੁਛ ਖਾ ਪੀ ਕੇ ਆਏ, ਅੱਜ ਤੁਸੀਂ ਉਹਨਾਂ ਨੂੰ ਪਾਣੀ ਤੱਕ ਨਹੀਂ ਪਿਲਾਇਆ, ਖਾਲੀ ਤੋਰ ਦਿੱਤਾ।
ਉਹ ਬਹਿ ਜਾ ਆਰਾਮ ਨਾਲ। ਮੈਂ ਤਾਂ ਉਹਨਾਂ ਦੇ ਘਰੇ ਖਾਣ ਪੀਣ ਦੇ ਨਜ਼ਾਰੇ ਲੈਣ ਗਿਆ ਸੀ, ਹੈਂ? ਉਹੀ ਉਹ ਨਜ਼ਾਰੇ ਬਰਾਬਰ ਕਰਨ ਆਇਆ ਸੀ। ਉਹ ਤੂੰ ਦਫਾ ਕਰ, ਉਹ ਚਲੇ ਗਏ ਆ। ਤੂੰ ਮੇਰੀ ਉੱਥੋਂ ਬੋਤਲ ਕੱਢ ਕੇ ਲਿਆ ਤੇ ਨਾਲੇ ਚਿਕਨ ਬਣਿਆ ਪਿਆ ਨਾ ਜਿਹੜਾ, ਉਹ ਲੈ ਕੇ ਆ, ਮੈਂ ਤਾਂ ਨਜ਼ਾਰੇ ਲਵਾਂ।
ਲੈ ਹੁਣ ਕੱਲਾ ਹੀ ਡੱਫ ਲਾ ਸ਼ਰਾਬ। ਚੰਗੇ ਭਲੇ ਘਰੇ ਪ੍ਰਾਹੁਣੇ ਆਏ ਸੀਗੇ, ਉਹਨਾਂ ਨੂੰ ਤੂੰ ਕੁਛ ਪੁੱਛਿਆ ਨਹੀਂ, ਕੱਲਾ ਹੀ ਖਾ ਪੀ ਲਾ ਹੁਣ।
ਬਹਿ ਜਾ ਆਰਾਮ ਨਾਲ। ਇਹ ਮੁਰਗਾ ਤੇ ਸ਼ਰਾਬ ਦੀ ਬੋਤਲ ਮੈਂ ਆਪਣੇ ਵਾਸਤੇ ਰੱਖੀ ਆ, ਮੈਂ ਆਪਣੇ ਨਜ਼ਾਰੇ ਲੈਣ ਨੂੰ ਰੱਖੀ ਆ, ਲੋਕਾਂ ਦੇ ਨਹੀਂ। ਸਮਝ ਗਈ ਆ ਮੇਰੀ ਗੱਲ? ਗੈਰੀ ਪੁੱਤ, ਉਹ ਬਾਹਰ ਦੇਖ ਤਾਂ, ਗੇਟ ਖੜਕਦਾ, ਭਲਾ ਕੌਣ ਆਇਆ? ਉਹ ਪੁੱਤ, ਕੌਣ ਆ?
ਡੈਡੀ, ਫੇਰ ਪਰੋਣੇ ਆ ਗਏ।
ਭੋਲਾ ਪਾਵੇ ਰੌਲਾ, ਇਹ ਭੋਲੇ ਦਾ ਰੌਲਾ।